ਸਾਹ ਕਿਹੜਾ ਝੱਲੇ ਫਰੀ ਜਵਾਨੀ ਦਾ, ਜਿਹੜੇ ਪਾਸੇ ਜਾਵੇਂ ਧੂਮ ਧਾਰਾਂ ਪੈਂਦੀਆਂ, ਅੱਡੀ ਨਾਲ ਤੇਰੀਆਂ ਪੰਜੇਬਾਂ ਖਹਿੰਦੀਆਂ।
ਵਧੀਆ ਅੱਜ ਦਾ function ਰਿਹਾ, ਜਿੱਥੇ NES school Athwal ਤੇ ਸਪਰਿੰਗਫੀਲਡ ਸਕੂਲ ਅਠਵਾਲ ਦੇ ਪ੍ਰਬੰਧਕਾਂ ਵੱਲੋਂ ਵਧੀਆ ਉਪਰਾਲਾ ਜਿਹੜਾ ਕੀਤਾ ਗਿਆ, ਜਿੱਥੇ ਸੇਧ ਦੇਣ ਵਾਲੀਆਂ ਜਿਹੜੀਆਂ ਕੋਰੀਓਗ੍ਰਾਫੀ ਬੱਚਿਆਂ ਵੱਲੋਂ ਅੱਜ ਪੇਸ਼ ਕੀਤੀਆਂ ਗਈਆਂ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਲੈ ਕੇ ਜਾਂ ਬੱਚਿਆਂ ਦੇ ਅੱਜ ਦਾ ਜਿਹੜਾ ਮਾਹੌਲ ਆ, ਉਹ ਤੋਂ ਕਿੱਦਾਂ ਬਚਣਾ ਚਾਹੀਦਾ, ਨਸ਼ਿਆਂ ਤੋਂ ਕਿੱਦਾਂ ਬਚਣਾ ਚਾਹੀਦਾ, ਬਹੁਤ ਵਧੀਆ ਪ੍ਰਬੰਧ ਜਿਹੜਾ ਉਹ ਕੀਤਾ ਗਿਆ। ਧੰਨਵਾਦੀ ਆ ਸਕੂਲ ਦੇ ਪ੍ਰਬੰਧਕਾਂ ਦਾ ਤੇ ਪ੍ਰਿਤਪਾਲ ਸਰ ਦਾ, ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਉਲੀਕ ਕੇ ਵਧੀਆ ਤਿਆਰੀ ਬੱਚਿਆਂ ਨੂੰ ਜਿਹੜੀ ਕਰਵਾਈ ਹੈ। ਤਿਆਰੀ ਨਹੀਂ, ਬੱਚਿਆਂ ਦੇ ਮਨਾਂ ਦੇ ਵਿੱਚ ਇਹ ਚੀਜ਼ ਭਰੀ ਆ ਕਿ ਗਲਤ ਕੀ ਆ ਤੇ ਸਹੀ।
ਆਇਆ ਸੂਟ ਉਹਦੇ ਹੱਥੋਂ ਖੋਹ ਲਿਆ, ਚੱਕੀ ਸੁਰਖੀ ਤੇ ਫੇਸ ਪਾਊਡਰ ਲਕੋ ਲਿਆ। ਤੂੰ ਵੀ ਮੇਰੇ ਨਾਲ ਕਿਤੇ ਵਿੱਚ ਪਾਣੀ ਲਾ ਕੇ ਡੁੱਬ ਮਰ, ਤੂੰ ਮਰ, ਤੂੰ ਮਰ, ਤੂੰ ਮਰ, ਤੂੰ ਮਰ, ਤੂੰ ਮਰ।
function ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਤਿਆਰੀ ਕਰਾਈ ਤੁਸੀਂ ਬੱਚਿਆਂ ਦੀ, ਬਹੁਤ ਵਧੀਆ ਲੱਗਾ ਜੀ function.
ਔਰ ਇਵੈਂਟਸ ਕੀ ਲੱਗੀਆਂ ਕਿ ਟਾਈਮ ਪਾਸ ਸੀ ਕਿ ਜਾਂ ਕੁਝ ਮੈਸੇਜ ਵਾਲੀਆਂ ਸੀ?
ਬਹੁਤ ਨੌਲੇਜ ਵਾਲੀਆਂ ਸੀ, ਹਰ ਇੱਕ ਪਰਫਾਰਮੈਂਸ ਵਿੱਚ ਬਹੁਤ ਨੌਲੇਜ ਵਾਲੀਆਂ ਗੱਲਾਂ ਸੀ, ਭਾਵੇਂ ਭੰਗੜਾ ਸੀ, ਭਾਵੇਂ ਗਿੱਧਾ ਸੀ, ਜੋ ਵੀ ਐਕਟ ਸੀ, ਸਭ ਬਹੁਤ ਵਧੀਆ ਸੀ।
ਔਰ ਤੁਹਾਨੂੰ ਲੱਗਦਾ ਇਹੋ ਜਿਹੇ function ਹੋਣੇ ਚਾਹੀਦੇ ਆ?
ਬਿਲਕੁਲ ਜੀ, ਤੁਹਾਡੇ ਵੱਲੋਂ ਬਹੁਤ ਵਧੀਆ ਤਿਆਰੀ ਕਰਾਈ ਗਈ ਹੈ, ਅਸੀਂ ਬਹੁਤ ਵਧੀਆ ਲੱਗਾ ਜੀ।
ਸਕੂਲ ਬਾਰੇ ਕੀ ਕਹੋਗੇ?
ਬਹੁਤ ਵਧੀਆ ਸਕੂਲ ਹੈ ਜੀ, ਪੜ੍ਹਾਈ ਬਹੁਤ ਵਧੀਆ ਬੱਚਿਆਂ ਦੀ ਚੱਲ ਰਹੀ ਹੈ ਇੱਥੇ, ਬਹੁਤ ਵਧੀਆ ਜੀ।
ਸ਼ੁਕਰੀਆ। function ਬਾਰੇ ਕੀ ਕਹਿਣਾ ਚਾਹੋਗੇ?
It's good. Nice.
ਕਿਹੜੀ perform ਔਰ ਕਿਹੜੀ ਪਰਫਾਰਮੈਂਸ ਸੀ ਜਿਹੜੀ ਬਹੁਤ ਹਾਰਟ ਟੱਚਿੰਗ ਲੱਗੀ ਜਾਂ ਮਨ ਲੱਗਦਾ ਕਿ ਹਮੇਸ਼ਾ ਯਾਦ ਰਹੇਗੀ ਨੈਕਸਟ function ਤੱਕ?
It's amazing. ਹਾਂ, ਰੇਪ ਕੇਸ ਜਿਹੜਾ ਸੀਗਾ। ਜੀ। ਬਹੁਤ ਇੰਟਰਸਟਿੰਗ ਵੀ ਸੀਗਾ, ਜਿਵੇਂ ਪ੍ਰੈਜ਼ੈਂਟ ਕੀਤਾ ਉਹ ਵੀ ਬਹੁਤ ਅੱਛਾ ਸੀਗਾ, ਮਤਲਬ ਕੋਰੀਓਗ੍ਰਾਫੀ ਬਹੁਤ ਜ਼ਿਆਦਾ ਹਾਂਜੀ, ਬਹੁਤ ਜ਼ਿਆਦਾ।
ਔਰ ਇੱਕ ਮੈਸੇਜ ਬਹੁਤ ਵੱਡਾ ਸੀ। ਚਲੋ, ਸ਼ੁਕਰੀਆ ਜੀ।
Thank you.
मोमबत्तियां जगाकर तुम्हारे हक में उतर आए हैं। लगता है ये लोग जाग रहे हैं।
नहीं परी माँ, ये लोग कभी नहीं जागेंगे। ये लोग बस उतनी देर जागते हैं जब तक इनकी मोमबत्तियां जगती हैं। जब मोमबत्तियां बुझ जाती हैं तो ये लोग भी सो जाते हैं।
ਅਣਖਾਂ ਵਾਲਿਓ, ਦੋ ਇਹਨਾਂ ਮਾਸੂਮ ਬੱਚਿਆਂ ਦੇ ਸਵਾਲਾਂ ਦੇ ਜਵਾਬ।
अब तो है आज़ाद ये दुनिया, फिर मैं तो आज़ाद नहीं।
ਸਕੂਲ ਬਾਰੇ ਕੁਝ ਕਹਿਣਾ ਚਾਹੋਗੇ?
ਸਕੂਲ ਬਹੁਤ ਹੀ ਵਧੀਆ ਜੀ, ਸਾਡੇ ਪਹਿਲੇ ਵੀ ਬੱਚੇ ਬਹੁਤ ਵਧੀਆ ਪੜ੍ਹ ਕੇ ਗਏ ਆ। ਮੇਰਾ ਭਤੀਜਾ ਹੈ, ਹੁਣ 10ਵੀਂ ਕਰਕੇ ਗਿਆ, ਇਹ ਹੁਣ ਮੇਰੀ ਬੇਟੀ ਆ, ਮਤਲਬ ਬਹੁਤ ਹੀ ਵਧੀਆ ਪੜ੍ਹਦੀ।
ਕਿਹੜੀ ਪਰਫਾਰਮੈਂਸ ਸੀ ਜਿਹੜੀ ਜ਼ਿਆਦਾ ਵਧੀਆ ਲੱਗੀ, ਦਿਲ ਨੂੰ ਟੁੰਬੀ ਪੂਰੀ ਤਰ੍ਹਾਂ ਜਿਹੜੀ?
ਆਪਣੇ ਬੱਚੇ ਦੀ, ਪਾਪਾ ਕਰਦੇ ਆ।
छोटी बातों में बट गया संसार।
ਬੋਲੋ, ਕਿਦਾਂ ਦਾ ਲੱਗਾ function?
ਬਹੁਤ ਖੁਸ਼ੀ ਹੋਈ ਬੱਚਿਆਂ ਦਾ ਵੇਖ ਕੇ ਪ੍ਰੋਗਰਾਮ। ਮਹਾਰਾਜ ਚੜ੍ਹਦੀ ਕਲਾ, ਇਹਦੋਂ ਵੱਧ ਸਕੂਲ ਦੀ ਤਰੱਕੀ ਹੋਵੇ, ਮਹਾਰਾਜ ਚੜ੍ਹਦੀ ਕਲਾ ਕਰੇ।
ਇਸ ਵਾਰ ਤਾਂ ਦੇਖੇ, ਪਿਛਲੀ ਵਾਰ ਤੁਸੀਂ ਪਾਰਟਿਸਿਪੇਟ ਕੀਤਾ ਸੀ ਤੇ ਇਸ ਵਾਰ ਦਾ function ਉਹਦੇ ਮੁਕਾਬਲੇ ਕਿਵੇਂ ਲੱਗਾ?
ਬਹੁਤ ਜ਼ਿਆਦਾ ਵਧੀਆ ਸੀਗਾ। ਵਧੀਆ ਸੀ, ਬਟ ਆ ਜ਼ਿਆਦਾ ਹੀ ਵਧੀਆ ਸੀ। ਭੰਗੜਾ ਬਹੁਤ ਬੈਸਟ। ਵਧੀਆ ਲੱਗਾ, ਬਹੁਤ ਵਧੀਆ ਸਕੂਲ ਹੈ।
ਬਹੁਤ ਵਧੀਆ ਲੱਗਾ।
ਬੱਚਿਆਂ ਨੇ ਕਾਫੀ ਵਧੀਆ ਕੀਤਾ।
ਸੋ ਕਿਵੇਂ ਪਬਲਿਕ ਦਾ ਆਉਣਾ ਜਾਣਾ ਰਿਹਾ ਲਗਾਤਾਰ function ਦੇ ਵਿੱਚ? ਕਿਵੇਂ ਲੱਗਾ ਅੱਜ ਦਾ function? ਪਬਲਿਕ ਦੇ ਚਿਹਰੇ ਕੀ ਦੱਸ ਰਹੇ ਸੀ?
ਬਹੁਤ ਖੁਸ਼ ਦਿਲ, ਬਹੁਤ ਵਧੀਆ, ਗੁੱਡ, ਵੈਰੀ ਗੁੱਡ।
ਮੈਂ ਖੁਦ ਵੀ ਉੱਥੇ ਸਾਰੇ ਪ੍ਰੋਗਰਾਮ ਨੂੰ ਇੰਜੋਏ ਕੀਤਾ ਵਾ ਔਰ ਗਰਮੀ ਦੇ ਬਾਵਜੂਦ ਵੀ ਬੱਚਿਆਂ ਦੇ ਜਿੰਨਾ ਪੰਡਾਲ, ਬੱਚਿਆਂ ਦੇ ਪ੍ਰਬੰਧ ਜਾਂ ਪੇਰੈਂਟਸ ਵਾਸਤੇ ਜਿੰਨਾ ਪ੍ਰਬੰਧ ਕੀਤਾ ਗਿਆ ਸੀਗਾ ਨਾ, ਉਹ ਥੋੜਾ ਪੈ ਗਿਆ ਤੇ ਅਸੀਂ ਖੁਦ
ਅੱਗੇ ਨੇਰ ਕੋਈ ਛਾ ਗਿਆ ਏ, ਤੇਰੀ ਹਿੱਕ ਨੀ ਧੜਕਦੀ ਕਾਜ਼ੀਆ ਏ, ਆਰਾ ਹਿੱਕ ਤੋਂ ਵੀ ਥੱਲੇ ਆ ਗਿਆ ਏ।
10 ਦੇ ਵਿੱਚੋਂ ਕਿੰਨੇ ਮਾਰਕਸ ਦੇਣਾ ਚਾਹੋਗੇ ਅੱਜ ਦੇ function ਨੂੰ?
I have given 10 ਬਟਾ 10.
ਦੇ ਵੱਸ ਹੋਵੇ ਤਾਂ 10 ਦੇ ਵਿੱਚੋਂ ਤੁਹਾਨੂੰ ਮੈਂ 50 ਵੀ ਦੇ ਦਿਆਂ ਜੀ।
10 ਹੀ ਦਵਾਂ। 10 ਚੋਂ 10 ਹੀ ਦੇ ਸਕਦੇ ਹਾਂ।